ਹੁਣ ਉਦੋਂ ਬਾਅਦ 'ਚ ਜਦੋਂ ਇਹਨਾਂ ਨੇ ਧਮਕੀ ਦਵਾਈ ਆ, ਉਦੋਂ ਬਾਅਦ 'ਚ ਬਾਈ ਗੁਰਪ੍ਰੀਤ ਸਿੰਘ ਨੂੰ ਖੇਤ ਆ ਕੇ ਬੰਦੇ ਧਮਕਾ ਕੇ ਗਏ ਆ। ਉਸ ਤੋਂ ਬਾਅਦ ਬਾਈ ਗੁਰਪ੍ਰੀਤ ਸਿੰਘ ਦਾ ਕਤਲ ਹੋ ਜਾਂਦਾ। ਇਹਦੇ ਤੋਂ ਇੱਥੇ ਹੀ ਗੱਲ ਨਹੀਂ ਰੁਕਦੀ। ਇਦੋਂ ਬਾਅਦ ਚੋਂ ਫਿਰ ਚਲੋ ਫਿਰ ਬਾਅਦ ਚੋਂ ਫਿਰ ਬੰਦਿਆਂ ਨੂੰ ਥ੍ਰੈਟ ਕੀਤਾ ਜਾਂਦਾ, ਮੈਨੂੰ ਧਮਕਾਇਆ ਜਾਂਦਾ ਵੀ ਤੂੰ ਜਿਹੜਾ ਹੈਗਾ ਕੇਸ ਦੀ ਪੈਰਵਾਈ ਨਾ ਕਰ। ਸਾਡੇ ਜਿਹੜੇ ਵਕੀਲ ਸਾਹਿਬ ਆ ਸਿਮਰਨਜੀਤ ਸਿੰਘ, ਉਹਨਾਂ ਦਾ ਜਿਹੜਾ ਜਿਹੜਾ ਡਾਟਾ ਉਹ ਡਾਰਕ ਵੈਬ ਤੇ ਪਾ ਦਿੱਤਾ ਜਾਂਦਾ, ਉਹਨਾਂ ਦੀ ਜਿਹੜੀ ਜਾਣਕਾਰੀ ਹੈ। ਫਿਰ ਇੱਥੇ ਬਾਈ ਦੀਪ ਸਿੱਧੂ ਦੇ ਨਾਲ ਜਦੋਂ ਅਸੀਂ ਜਥੇਬੰਦੀ ਦੇ ਵਿੱਚ ਸਾਰੇ ਬੰਦੇ ਸੀਗੇ ਹੋਏ ਵੇ, ਤੇ ਇੱਥੇ ਭਾਈ ਅਵਤਾਰ ਸਿੰਘ ਖੰਡੇ ਦੇ ਉਹਨਾਂ ਦੇ ਨਜ਼ਦੀਕੀ ਵੀ ਸੀਗੇ, ਤੇ ਜਿੰਨੇ ਵੀ ਬੰਦੇ ਸੀਗੇ ਉਹਨਾਂ ਨੂੰ ਫਿਰ ਧਮਕਾਇਆ ਜਾ ਰਿਹਾ। ਹੁਣ ਹਰਜੋਤ ਸਿੰਘ ਆ ਨਿਊਜ਼ੀਲੈਂਡ ਤੋਂ, ਉਹਨਾਂ ਨੂੰ ਵੀ ਜਿਹੜੀ ਹੈਗੀ ਧਮਕੀ ਆ ਰਹੀ ਹੈ। ਇੱਥੇ ਹੈਗੇ ਜਗਮੋਹਨ ਸਿੰਘ ਧਾਲੀਵਾਲ ਕੈਨੇਡਾ ਤੋਂ, ਤੇ ਉਹ ਵੀ ਪਹਿਲਾਂ ਜਥੇਬੰਦੀ ਦੇ ਨੇੜੇ ਸੀਗੇ। ਉਦੋਂ ਬਾਅਦ ਜਦੋਂ ਇਹਨੇ ਅਜਨਾਲਾ ਥਾਣਾ ਘੇਰਿਆ ਤੇ ਇਹਨਾਂ ਬੰਦਿਆਂ ਦੇ ਸਾਰਿਆਂ ਦੇ ਡਿਫਰੈਂਸਸ ਹੋ ਗਏ ਆ ਉਹਦੇ ਨਾਲ। ਜਦੋਂ ਇਹ ਉਹਨੂੰ ਉਦੋਂ ਇਨ ਪਰਸਨ, ਇਹ ਜਸਟ ਫੋਨ ਤੇ ਉਹਨੂੰ ਵਿਰੋਧ ਕਰ ਰਹੇ ਉਹਦਾ। ਦੇਖੋ, ਜਗਮੋਹਨ ਸਿੰਘ ਧਾਲੀਵਾਲ ਅੱਜ ਤੱਕ ਪਬਲਿਕਲੀ ਆ ਕੇ ਕਦੇ ਵੀ ਕਿਤੇ ਵੀ ਕੰਡੈਮ ਨਹੀਂ ਕੀਤਾ ਅੰਮ੍ਰਿਤਪਾਲ ਨੂੰ। ਕਿਸੇ ਨੇ ਨਾਮ ਵੀ ਨਹੀਂ ਸੁਣਿਆ ਹੋਣਾ ਜਗਮੋਹਨ ਸਿੰਘ ਧਾਲੀਵਾਲ ਦਾ। ਉਹਨੇ ਕਦੇ ਪਬਲਿਕਲੀ ਆ ਕੇ ਨਹੀਂ ਇਹਨੂੰ ਕੰਡੈਮ ਕੀਤਾ। ਉਹ ਜਸਟ ਫੋਨ ਤੇ ਇਹਨੂੰ ਸਮਝਾ ਰਿਹਾ। ਜਿਹਦੇ ਮੰਨ ਕੇ ਚਲੋ ਇਹ ਬਾਹਰ ਸੀਗਾ ਅਜਨਾਲਾ, ਹਜੇ ਇਹਨੇ ਥਾਣਾ ਘੇਰਿਆ ਸੀਗਾ ਜਦੋਂ ਤੱਕ ਇਹਦੀ ਗ੍ਰਿਫਤਾਰੀ ਨਹੀਂ ਸੀ ਹੋਈਗੀ, ਹਨਾ। ਤੇ ਇਹਦੇ ਭੱਜਣ ਤੋਂ ਪਹਿਲਾਂ ਉਹ ਫੋਨ ਦੇ ਨਾਲ ਇਹਦੇ ਤੇ ਸੰਪਰਕ ਸੀਗਾ, ਉਹ ਫੋਨ ਤੇ ਹੀ ਇਹਨੂੰ ਸਮਝਾ ਰਿਹਾ। ਉਸ ਬੰਦੇ ਨੂੰ ਹੁਣ ਧਮਕੀਆਂ ਆ ਰਹੀਆਂ। ਉਹਨੇ RCMP ਦੇ ਵਿੱਚ ਵੀ ਇੱਥੇ ਸ਼ਿਕਾਇਤ ਦਰਜ ਕੀਤੀ ਹੈ। ਜੇ ਕਿਸੇ ਕੋਈ ਬੰਦਾ ਰੈਕੋਰਡ ਲੈਣਾ ਚਾਹੁੰਦਾ ਤੇ ਉਹ RCMP ਨਾਲ ਸੰਪਰਕ ਕਰ ਸਕਦਾ, ਜੇ ਉਹ ਦਿੰਦੇ ਆ ਤਾਂ। ਸੋ ਇਸ ਤਰੀਕੇ ਦੇ ਨਾਲ ਜਦੋਂ ਸਾਰੇ ਬੰਦਿਆਂ ਨੂੰ ਧਮਕਾਇਆ ਜਾਂਦਾ ਤੇ ਫਿਰ ਇਹ ਗੱਲ ਤਾਂ ਜਦੋਂ ਉਹ ਬੰਦਾ ਆਪ ਵੀ ਮੰਨ ਰਿਹਾ ਅੰਮ੍ਰਿਤਪਾਲ ਆਪਦੇ ਮੂੰਹੋਂ ਵੀ ਹਾਂ ਮੇਰੇ ਜੈਪਾਲ ਦੇ ਨਾਲ ਸੰਬੰਧ ਆ, ਤੇ ਫਿਰ ਲਿੰਕ ਤਾਂ ਕਿਤੇ ਨਾ ਕਿਤੇ ਜੁੜਦੇ ਆ ਨਾ।